ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭੂਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬੱਲ ਸਿਕੰਦਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਕੱਟੀਆਂ ਦਿਖਾਉਣੀਆਂ ਵਾ, ਚੰਗੇ ਰਿਕਾਰਡ ਵਾਲੀਆਂ ਵਾ, ਤੇ ਆਪਾਂ ਪਹੁੰਚੇ ਆ ਬਾਈ ਰਿੰਕੂ ਸਿੰਘ ਹੋਣਾ ਕੋਲ ਤੇ ਕਰਦੇ ਆ ਆਜੋ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਵਧੀਆ ਜੀ।
ਇਹ ਆਪਣਾ ਨਾਮ ਤੇ ਐਡਰੈਸ ਦੱਸਿਓ।
ਮੇਰਾ ਨਾਮ ਰਿੰਕੂ ਜੀ, ਪਿੰਡ ਬਲ ਸਿਕੰਦਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
9915 982 983।
ਠੀਕ ਹੈ ਜੀ। ਤੇ ਆਹ ਦੱਸਿਓ ਪਹਿਲੇ ਨੰਬਰ ਤੇ ਕੱਟੀ ਇਹ ਕਿਹੜੇ ਸੀਮਨ ਦੀ ਆ ਤੇ ਕਿੰਨੀ ਕੁ ਇਹਦੀ ਉਮਰ ਹੋ ਗਈ ਆ?
ਇਹ ਆਪਾਂ ਵੀਰ ਜੀ ਫਿਰੋਜ਼ਪੁਰ ਏਰੀਏ 'ਚ ਜੋੜਾ ਲੈ ਕੇ ਆਏ ਹਾਂ ਮਈਆਂ ਦਾ।
ਅੱਛਾ ਜੀ।
ਤੇ ਉਹਨਾਂ ਦੇ ਪਿੱਛੇ ਹੀ ਅਸੀਂ ਬਾਅਦ 'ਚ ਮਈਆਂ ਵੇਚਤੀਆਂ ਤੇ ਇਹ ਕੋਲ ਰੱਖ ਲਈਆਂ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੀ ਕੁ ਉਮਰ ਹੋ ਗਈ ਜੀ ਇਹਦੀ?
ਇਹਨਾਂ ਦੀ ਉਮਰ ਹੋ ਗਈ ਜੀ ਵੀਰ ਜੀ ਕੋਈ 13 ਕੁ ਮਹੀਨਿਆਂ ਦੀ ਇਹ ਕੱਟੀ।
ਠੀਕ ਹੈ ਜੀ। ਲਓ ਭਾਜੀ, 13 ਮਹੀਨੇ ਦੀ ਜੈਡ ਬਲੈਕ ਆ ਗਈ ਆ।
ਹਾਂਜੀ, ਤੇ ਥਣ ਥੂਣ ਬੜਾ ਚੰਗਾ ਜੀ।
ਠੀਕ ਹੈ ਜੀ।
ਹਾਂਜੀ।
ਦਿਖਾ ਦਿਓ ਮਾੜੇ ਥਾਂ।
ਆ ਮਾੜਾ ਜਿਹਾ।
ਠੀਕ।
ਹਾਂਜੀ।
ਭਾਜੀ, ਬਹੁਤ ਹੀ ਜ਼ਿਆਦਾ ਵਿਰਲ ਤੇ ਚੰਗੇ ਸੀਮਨ ਦੀ ਕੱਟੀ ਆ।
ਹਾਂਜੀ।
ਬਾਕੀ ਬਾਈ ਨੂੰ ਪਤਾ ਨਹੀਂ ਆ ਕਿਹੜੇ ਸੀਮਨ ਦੀ ਆ, ਤੇ ਮੱਝਾਂ ਦੇ ਪਿੱਛੇ ਲਿਆਂਦੀਆਂ ਸੀ ਤੇ ਉਹ ਮੱਝਾਂ ਵੇਚਤੀਆਂ ਤੇ ਕੱਟੀਆਂ ਲਾ ਲਈਆਂ ਸੀ। ਤੇ ਖੋਲੋ ਹਾਂ ਵੀਰ ਜੀ ਇਹਨੂੰ, ਫਿਰ ਖੋਲ ਕੇ ਵਿਖਾਈਏ।
ਠੀਕ। ਪਰੇ ਹੋ ਜਾਓ ਥੋੜ੍ਹਾ।
ਹਾਂਜੀ ਬਾਈ, ਚੈੱਕ ਕਰ ਸਕਦੇ ਪਿਓਰ ਜੈਡ ਬਲੈਕ ਮੋਹਰਾ ਨਸਲ ਦੀ ਕੱਟੀ ਆ ਤੇ ਇਸ ਟਾਈਮ ਉਮਰ ਇਹਦੀ ਹੋ ਗਈ ਆ 13 ਮਹੀਨੇ।
ਅੰਦਰ ਲੈ ਜਾਓ, ਵੀਡੀਓ 'ਚ ਨਾ ਆਇਓ।
ਬਾਕੀ ਝੋਲੀ ਝਾਲੀ ਬਹੁਤ ਚੰਗੀ ਆ, ਥਣ ਥੁਣ ਬਹੁਤ ਹੀ ਜ਼ਿਆਦਾ ਬਣਾ ਜੂਗੀ। ਬਾਕੀ ਵਿਰਲ ਵਿਰਲ ਬਹੁਤ ਹੀ ਜ਼ਿਆਦਾ ਵਾ ਥਣਾਂ ਦੀ, ਚੈੱਕ ਕਰ ਸਕਦੇ ਤੁਸੀਂ।
ਇਹ ਵੀ ਸਹੀ ਹੈ। ਮੋੜੋ।
ਠੀਕ ਹੈ ਜੀ, ਬੰਦ ਹੋ ਵੀਰ ਜੀ। ਤੇ ਬਾਈ ਦੀ ਸੋਚ ਬਹੁਤ ਹੀ ਵਧੀਆ ਵਾ ਵੀ ਚਲੋ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਪਲ ਜਾਣਗੀਆਂ, ਤੇ ਦੂਜੇ ਪਾਸੇ ਨੂੰ ਨਹੀਂ ਉਹਨੇ ਤੋਰੀਆਂ 2 ਨੰਬਰ ਨੂੰ।
ਕੱਖ ਨੂੰ ਚੁੱਕ।
ਤੇ ਬਾਈ ਦੀ ਵੀ ਥੋੜੀ ਮਜਬੂਰੀ ਆ ਕਿ ਥਾਂ ਇਹ ਕਿਸੇ ਦਾ ਵਾ, ਇਸ ਕਰਕੇ ਕਹਿੰਦਾ ਕਿ ਜਗ੍ਹਾ ਨਹੀਂ ਹੈਗੀ ਆਪਣੇ ਕੋਲ ਬੰਨਣ ਵਾਸਤੇ।
ਹਾਂਜੀ।
ਇਹ ਕੀ ਮੁੱਲ ਜੀ ਵੀਰ ਜੀ ਇਹਦਾ ਫਿਰ?
ਵੀਰ ਜੀ, ਮੁੱਲ ਜੋੜੇ ਦਾ ਹੀ ਕਰਾਂਗੇ।
ਜੋੜੇ ਦਾ ਹੀ?
ਹਾਂਜੀ।
ਚੱਲ ਠੀਕ ਹੈ। ਦੱਸਿਓ ਹੁਣ ਦੂਜੇ ਨੰਬਰ ਤੇ ਜਿਹੜੀ ਆ ਨੀਲੀ ਰਾਵੀ।
ਹਾਂਜੀ, ਇਹ ਵੀ ਮਹੀਂ ਚੰਗੀ ਦੀ ਹੈ ਵੀਰ ਜੀ।
ਅੱਛਾ ਜੀ। ਇਹਦੀ ਮਾਂ ਥੱਲੇ ਕਿੰਨਾ ਕੁ ਸੀ ਦੁੱਧ?
ਹਾਂਜੀ। ਇਹਦੀ ਮਾਂ ਥੱਲੇ ਦੁੱਧ ਹੈਗਾ ਸੀ ਜੀ, ਐਵੇਂ ਕਹਿਣ ਨੂੰ ਤੇ ਭਾਵੇਂ ਜੋ ਮਰਜ਼ੀ ਕਹੀ ਜਾਈਏ, ਦੁੱਧ ਉਹਦੇ ਥੱਲੇ 16 ਕਿਲੋ ਹੈਗਾ।
ਠੀਕ ਹੈ ਵੀਰ ਜੀ। ਬਾਕੀ ਥਣ ਥੁਣ ਇਹਦਾ ਵੀ ਬਹੁਤ ਚੰਗਾ ਵਾ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਥਾਣ ਬਹੁਤ ਵੇਖੋ।
ਇਹ ਵੀ ਚੰਗੇ ਸੀਮਨ ਦੀ ਆ, ਨੀਲੀ ਰਾਵੀ ਆ ਗਈ ਜੀ।
ਹਾਂਜੀ।
ਬਹੁਤ ਹੀ ਜ਼ਿਆਦਾ ਥਣ ਵਿਰਲਾਂ ਵਿੱਚ ਆ। ਇਹਨੂੰ ਵੀ ਖੋਲੋ ਹਾਂ।
ਫਿਰ
ਇਹਦੀ ਵੀ ਉਮਰ ਓਨੀ ਕੁ ਆ?
ਹਾਂਜੀ।
ਠੀਕ ਹੈ ਜੀ, 13 13 ਮਹੀਨੇ ਦੀਆਂ ਕੱਟੀਆਂ ਨੇ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਇਹ ਵੀ ਬਹੁਤ ਸ਼ਾਨਦਾਰ ਨੀਲੀ ਰਾਵੀ ਵਿੱਚ ਆ ਕੇ ਬੱਲੀ ਬੱਲਾ ਮੱਥਾ ਤੇ ਮਣਕੀ ਅੱਖ। ਹਾਂ, ਤੋਰੇ ਤੋਰੇ ਦੀਆਂ ਫਿੱਟ ਆ ਦੋਵੇਂ।
ਹਾਂਜੀ।
ਮੋੜ ਲਓ। ਲੈ ਜਾਓ।
ਮੋੜ ਲਓ ਵੀਰ ਜੀ। ਤੇ ਬਾਈ ਨਾਲ ਕਰ ਲਿਓ ਤੁਸੀਂ ਕੰਟੈਕਟ, ਤੇ ਚਲੋ ਵੀਰ ਭਰਾ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਚੰਗੀ ਆ, ਚਲੋ ਇਹਨਾਂ ਦੀ ਵੀ ਜ਼ਿੰਦਗੀ ਸਵਰ ਜੂਗੀ।
ਦੱਸ ਦਿਓ ਵੀਰ ਜੀ ਫਿਰ ਕੀ ਮੁੱਲ ਜੋੜੇ ਦਾ ਜੀ?
ਮੁੱਲ ਵੀਰ ਜੀ ਭਾਵੇਂ ਕਰਾਉਣ ਨੂੰ ਜੋ ਮਰਜ਼ੀ ਗਲਤ ਗੱਲ ਕਰੀ ਜਾਈਏ, ਦੋ ਘੱਟ 40 ਦੀਆਂ ਦੇ ਦਾਂਗੇ ਜਨਾਬ।
ਨਹੀਂ, ਕਰ ਦਈਏ ਮਾਣ ਤਾਣ।
ਜਿਸ ਤਰ੍ਹਾਂ ਤੁਸੀਂ ਆਖੋ ਕਰਦਾ, ਹਜ਼ਾਰ ਹੋਰ ਘੱਟ ਕਰਦਾ।
ਨਹੀਂ, 36 ਦੀ ਦੇ ਦਈਏ।
ਚਲੋ ਜਿਸ ਤਰ੍ਹਾਂ ਤੁਹਾਡੇ ਦੇ ਦੋਗੇ ਛੁੱਟੀ।
ਲਓ ਬਾਈ ਜੀ, 36,000 ਵੀਰ ਨੇ ਮੁੱਲ ਕੀਤਾ ਜੇ ਜੋੜੇ ਦਾ, ਤੇ ਬਾਕੀ ਚੱਲ ਮੌਕੇ ਤੇ ਕਰ ਲਿਓ ਮਾਣ ਤਾਣ, ਚੰਗਾ।
ਠੀਕ ਹੈ ਵੀਰ ਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ, ਤੇ ਬਾਕੀ ਮੌਕੇ ਤੇ ਵੀਰ ਉਹ ਕਹਿੰਦਾ ਵੀ ਕਰ ਦਾਂਗੇ ਛੋਟ ਛੱਪਾ ਹੋਰ।